ਪਟਿਆਲਾ ਪੁਲਿਸ ਨਸ਼ਿਆਂ ਦੇ ਉੱਪਰ ਠੱਲ ਪਾਉਣ ਲਈ ਕੀਤੀ ਨਾਕਾਬੰਦੀ। ਵਿਅਕਤੀ ਕੋਲੋਂ ਪੈਂਤੀ ਕਿਲੋ ਭੁੱਕੀ ਕੀਤੀ ਗਈ ਬਰਾਮਦ। ਨਸ਼ਿਆਂ ਸਮੇਤ ਵਿਅਕਤੀ ਕੀਤਾ ਗ੍ਰਿਫਤਾਰ। ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਿਆਂ ਦੇ ਉੱਪਰ ਠੱਲ ਪਾਉਣ ਲਈ ਨਾਕਾਬੰਦੀ ਕੀਤੀ ਜਾਂਦੀ ਹੈ। ਅਜਿਹਾ ਇੱਕ ਮਾਮਲਾ ਪਟਿਆਲਾ ਦੇ ਵਿੱਚ ਸਾਹਮਣੇ ਆਇਆ, ਜਿੱਥੇ ਪਟਿਆਲਾ ਦੇ ਥਾਣਾ ਅਰਬਨ ਸਟੇਟ ਦੇ ਪੁਲਿਸ ਵੱਲੋਂ ਨਾਕਾਬੰਦੀ ਦੇ ਦੌਰਾਨ ਇੱਕ ਵਿਅਕਤੀ ਕੋਲੋਂ ਪੈਂਤੀ ਕਿਲੋ ਭੁੱਕੀ ਬਰਾਮਦ ਕੀਤੀ ਗਈ, ਜਿਸ ਤੋਂ ਬਾਅਦ ਉਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਉਸ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਅਧਿਕਾਰੀ ਰਜੇਸ਼ ਕੁਮਾਰ ਦਾ ਕਹਿਣਾ ਹੈ ਕਿ ਇਸ ਵਿਅਕਤੀ ਨੂੰ ਨਾਕਾਬੰਦੀ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਨਸ਼ਾ ਕਿੱਥੋਂ ਲੈ ਕੇ ਜਾ ਰਿਹਾ ਸੀ ਅਤੇ ਕਿੱਥੇ ਸਪਲਾਈ ਕਰਨਾ ਸੀ, ਇਹਦੇ ਨਾਲ ਹੋਰ ਕੌਣ ਵਿਅਕਤੀ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਸੀ।
ਸਰ, ਅੱਜ ਤੁਸੀਂ ਅਦਾਲਤ ਵਿੱਚ ਆਏ ਹੋ, ਕੀ ਕੇਸ ਸੀਗਾ? ਪੂਰੇ ਕੇਸ ਬਾਰੇ ਜਾਣਕਾਰੀ ਦਿਓ।
ਇਹ ਅਸੀਂ ਕੱਲ ਇੱਕ ਨਾਕਾਬੰਦੀ ਕੀਤੀ ਸੀ, ਮੁਖਬਰੀ ਹੋਈ ਸੀ ਸਾਡੇ ਕੋਲ। ਉਹਦੇ ਦੌਰਾਨ, ਇਹ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਹੈ ਸਤਿੰਦਰ ਸਿੰਘ ਸੱਤਾ, ਇਹ ਫੜਿਆ ਸੀ। ਇਹਦੇ ਕੋਲੋਂ ਪੈਂਤੀ ਕਿਲੋ ਭੁੱਕੀ ਬਰਾਮਦ ਹੋਈ ਹੈ।
ਤੇ ਅੱਜ ਮਾਨਯੋਗ ਅਦਾਲਤ ਪੇਸ਼ ਕੀਤਾ ਗਿਆ ਜੀ।
ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਤੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ। ਬਾਕੀ ਤਫਤੀਸ਼ ਜਾਰੀ ਹੈ, ਅੱਗੇ ਦੇਖਦੇ ਹਾਂ।
ਕੁਝ ਜਾਣਕਾਰੀ ਤੇ ਪਤਾ ਲੱਗਿਆ ਸਰ, ਇਹ ਕਿੱਥੋਂ ਦੀ ਲਿਆਂਦਾ ਸੀ ਤੇ ਵੇਚਦਾ ਸੀ, ਕੀ ਕਰਦਾ?
ਇਹ ਹਾਲੇ ਤਫਤੀਸ਼ ਕਰਦੇ ਹਾਂ, ਤਫਤੀਸ਼ 'ਚ ਜੋ ਫਿਰ ਪਤਾ ਲੱਗੇਗਾ ਤੁਹਾਨੂੰ ਦੱਸ।
ਇਕੱਲਾ ਇਹੀ ਵਿਅਕਤੀ ਫੜਿਆ ਗਿਆ, ਕੋਈ ਨਾਲ ਵਾਲੇ ਸੀ ਕੋਈ ਕੋਈ ਇੱਥੇ ਸਪਲਾਈ ਕਰਨ ਜਾ ਰਿਹਾ ਸੀ ਕਿਤੇ ਜੀ?
ਨਹੀਂ, ਇਕੱਲਾ ਇੱਕੋ ਹੀ ਹਾਲ। ਇਹ ਹਾਲੇ ਤਫਤੀਸ਼ ਕਰਨੀ ਹੈ, ਤਫਤੀਸ਼ 'ਚ ਪਤਾ ਲੱਗੇਗਾ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।